ਸ਼ਹੀਦ ਕਰਤਾਰ ਸਿੰਘ ਸਰਾਭਾ, ਜੋ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਸਰਾਭਾ ਪਿੰਡ ਆ, ਕਰਤਾਰ ਸਿੰਘ ਸਰਾਭੇ ਦਾ ਜੱਦੀ ਘਰ ਆ। ਤੁਹਾਨੂੰ ਦਿਖਾਉਣੇ ਆਪਾਂ ਬਾਹਰੋਂ ਵੀ ਤੇ ਅੰਦਰੋਂ ਵੀ।
ਅੱਜ ਆਪਾਂ ਆਜ਼ਾਦ ਹਾਂ, ਆਪਣੀ ਮਨਮਰਜ਼ੀਆਂ ਕਰ ਰਹੇ ਹਾਂ, ਉਹ ਸਿਰਫ ਔਰ ਸਿਰਫ ਇਹਨਾਂ ਯੋਧਿਆਂ ਦੀ ਬਦੌਲਤ ਹੈ। ਤੁਸੀਂ ਆ ਯੂਨੀਵਰਸਿਟੀ ਹੋ, ਵਰਜਿਸ਼ ਦਾ ਜਿੱਦਾਂ ਆਪਾਂ ਕਹਿ ਦਈਏ ਕਿ
ਇਹ ਜੀ ਬਚਪਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਹ ਜੱਦੀ ਪਿੰਡ ਆ, ਆਪਾਂ ਉੱਥੇ ਪਹੁੰਚੇ ਸੀ। ਸੰਘਰਸ਼ੀ ਸਾਡੇ ਦੇਸ਼ ਦੇ ਯੋਧੇ।
ਉਸ ਚੀਜ਼ ਨੂੰ ਵੀ ਪ੍ਰਮੋਟ ਕੀਤਾ ਕਿ ਆਪਣੇ ਸਰੀਰ ਦੇ ਉੱਤੇ ਕੁਛ ਨਹੀਂ ਹੈ, ਸਰੀਰ ਸਾਡਾ ਮਜ਼ਬੂਤ ਹੈ ਕਿ ਆਪਾਂ ਕਿਸੇ ਵੀ ਜੰਗ ਨੂੰ ਜਿੱਤ ਸਕਦੇ ਹਾਂ। ਤੇ ਉਹਨਾਂ ਯੋਧਿਆਂ ਦੀਆਂ ਫੋਟੋਆਂ ਤੇ ਉਹਨਾਂ ਦਾ ਜੋ ਉਹਨਾਂ ਨੇ ਸਫ਼ਰ ਤੈਅ ਕੀਤਾ, ਉਹਨਾਂ ਨੂੰ ਬਿਆਨ ਕਰਦੀਆਂ ਨੇ। ਉਹਦੇ ਵਿੱਚ ਸ਼ਹੀਦ ਗੰਡਾ ਸਿੰਘ, ਸ਼ਹੀਦ ਊਧਮ ਸਿੰਘ, ਸ਼ਹੀਦ ਸੁਖਦੇਵ ਸਿੰਘ, ਸ਼ਹੀਦ ਖੁਦੀਰਾਮ ਬੋਸ, ਇਹ ਐਸੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਆਪਣਾ ਆਪ ਦੇਸ਼ ਦੇ ਭਾਰਤ ਲਈ, ਪੰਜਾਬ ਦੇ ਲਈ ਨਿਛਾਵਰ ਕੀਤਾ।
ਗਦਰੀ ਊਧਮ ਸਿੰਘ ਆਸ ਰਾਘੋ ਦੀਆਂ ਤਸਵੀਰਾਂ ਉਸ ਸਮੇਂ ਦੀਆਂ। ਇਹ ਦੇਖੋ, ਇਹ ਬੈੱਡ ਪੁਰਾਣਾ ਉਸ ਸਮੇਂ ਦਾ, ਪਲੰਗ, ਸੰਦੂਕ ਪਿਆ ਗਾ ਇੱਧਰ।
ਫਿਰ ਚਰਖਾ ਪਿਆ। ਇਹ ਉਸ ਸਮੇਂ ਦੀ ਪੌੜੀ ਆ ਜੋ ਅੱਜ ਦੇ ਸਮੇਂ 'ਚ ਮਤਲਬ ਆਪਾਂ ਇੱਕ ਆਮ ਹੁੰਦੀਆਂ ਟਰਾਫੀਆਂ ਪਈਆਂ ਨੇ ਜਿੱਤੀਆਂ ਹੋਈਆਂ। ਇੱਧਰ ਰਿੜਕਣੀ, ਮਧਾਣੀ, ਮਧਾਣੀ ਦਾ ਤੁਸੀਂ ਦੂਸਰੀ ਵੀ ਦੇਖ ਸਕਦੇ ਹੋ। ਇੱਧਰ ਦੂਸਰੀ ਮਧਾਣੀ ਸੀ। ਹਾਂਜੀ, ਇਹ ਕੁਰਸੀ ਉਸ ਸਮੇਂ ਦੀ। ਤਾਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਈ ਜਾਂਦੇ ਹਾਂ। ਉੱਪਰ ਛੱਤ ਦਿਖਾਉਂਦੇ ਹਾਂ ਤੁਹਾਨੂੰ। ਛੱਤ ਦੇਖੋ ਉੱਪਰ ਉਸ ਸਮੇਂ ਦੀ ਸਤੀਰ ਉੱਤੇ ਖੜ੍ਹੇ ਨੇ ਹਲੇ ਸੱਤ। ਰੋਸ਼ਨਦਾਨ ਰੱਖਿਆ ਹੋਇਆ। ਸਾਰੀਆਂ ਤੁਹਾਨੂੰ ਪੁਰਾਣੀਆਂ ਤਸਵੀਰਾਂ ਦਿਖਾ ਰਹੇ ਹਾਂ ਅਸੀਂ।
ਦੋ ਚਾਰ ਤਾਂ ਮਹਿਸੂਸ ਆਪਾਂ ਨੂੰ ਸਭ ਤੋਂ ਪਹਿਲਾਂ ਆਪਾਂ ਨੂੰ ਗਰਵ ਹੀ ਮਹਿਸੂਸ ਹੁੰਦਾ ਕਿਉਂਕਿ ਸਾਡੇ ਦੇਸ਼ ਦੇ ਯੋਧੇ ਨੇ, ਇਹਨਾਂ ਨੇ ਸਾਡੇ ਲਈ ਆਪਣੇ ਆਪ ਨੂੰ ਕੁਰਬਾਨ ਕੀਤਾ। ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦੀ ਮੰਡੀਰ ਨੂੰ ਜਿਹੜੀ ਨਸ਼ਿਆਂ ਚੋਰੀਆਂ ਚਕਾਰੀਆਂ 'ਚ?